ਕਿ ਅਜੇ ਤੂੰ ਰਸਤੇ ਵਿੱਚ ਹੀ ਕਿਤੇ। ਜਿਹੜਾ ਕੰਮ ਅਸੀਂ ਨਹੀਂ ਕਰਦੇ ਉਹਦੇ ਬਾਰੇ ਪੁੱਛਦੇ ਰਹਿੰਦੇ ਹਾਂ ਵੀ ਇਹ ਹੈ ਕਿ ਨਹੀਂ, ਡਰੇ ਹੋਏ ਹਾਂ ਵੀ ਇਹ ਨਹੀਂ ਕਰਦੇ ਕਿਤੇ ਨਰਕ ਵਿੱਚ ਨਾ ਚਲੇ ਜਾਈਏ। ਇੱਕ ਸੱਜਣ ਨਿਰਮਲੇ ਸਨ, ਵਿਦਵਾਨ ਤੇ ਔਰ ਕਮਾਈ ਵਾਲੇ ਵੀ। ਤਾਂ ਤੁਹਾਨੂੰ ਪਤਾ ਹੈ ਵੀ ਬਹੁਤ ਸਵਾਲ ਜਵਾਬ ਦਾ ਸਾਨੂੰ ਇੰਨੀ ਸਾਨੂੰ ਕਥਾ ਵਿੱਚ ਸਾਡੀ ਤਾਕਤ ਨਹੀਂ ਲੱਗਦੀ ਜਿੰਨੇ ਜਵਾਬ ਦੇਣੇ ਪੈਂਦੇ। ਰਾਹ ਜਾਂਦਿਆਂ ਇੱਥੋਂ 10 ਕਦਮ ਜਾਣ ਤੱਕ ਵੀ ਕਈ ਵਾਰੀ ਕੋਈ ਮਿਲ ਪੈਂਦਾ। ਹੁਣ ਉਹ ਨਿਰਮਲਿਆਂ ਦਾ ਵਿਸ਼ਾ ਵੀ ਉਹ ਕਕਾਰ ਨਹੀਂ ਪਾਉਂਦੇ, ਤਾਂ ਉਹ ਵਾਰ-ਵਾਰ ਉਹਨਾਂ ਨੇ ਕਹਿਣਾ ਵੀ ਚਰਚਾ ਕਰਨੀ ਚਰਚਾ। ਤਾਂ ਬੈਠਿਆਂ ਕਈ ਵਾਰੀ ਕਹਿ ਦੇਣਾ ਵੀ ਜਿਹੜੀ ਅੰਦਰ ਉਹਨਾਂ ਦੇ ਘੁੰਡੀ ਸੀ, ਕਹਿੰਦੇ ਅੰਮ੍ਰਿਤ ਛਕਣਾ ਜ਼ਰੂਰੀ ਹੈ? ਮੈਂ ਕਿਹਾ ਵੀ ਮੈਂ ਤੇ ਹੀ ਸਮਝਦਾ ਵੀ ਜ਼ਰੂਰੀ ਹੈ। ਕਹਿੰਦੇ ਮੈਂ ਤੇ ਨਹੀਂ ਸਮਝਦਾ। ਮੈਂ ਕਿਹਾ ਮੈਂ ਤੁਹਾਨੂੰ ਸਮਝਾਉਂਦਾ ਕਦੋਂ, ਤੁਸੀਂ ਆਪਣੇ ਢੰਗ ਨਾਲ ਵੇਖੋ, ਮੈਂ ਕਿਹਾ ਹੀ ਨਹੀਂ ਤੁਹਾਨੂੰ। ਇੱਕ ਦਿਨ ਚਲੇ ਗਏ, ਦੂਸਰੇ ਦਿਨ ਫਿਰ, ਤੀਸਰੇ ਦਿਨ, ਚੌਥੇ ਦਿਨ। ਉਹਨਾਂ ਦਾ ਸਵਾਲ ਹੀ ਹੈ ਕਿ ਕੀ ਅੰਮ੍ਰਿਤ ਛਕਣਾ ਜ਼ਰੂਰੀ ਹੈ, ਇਹਦੇ ਤੋਂ ਬਿਨਾਂ ਪਾਰ ਉਤਾਰਾ ਨਹੀਂ, ਮੈਨੂੰ ਦੱਸੋ। ਮੈਂ ਕਿਹਾ ਪਹਿਲਾਂ ਤੇ ਮੈਂ ਤੁਹਾਨੂੰ ਨਹੀਂ ਕਿਹਾ, ਪਰ ਅੱਜ ਮੈਂ ਤੁਹਾਨੂੰ ਕਹਿਣਾ ਵੀ ਤੁਹਾਡੇ ਮਨ ਵਿੱਚ ਜਿਹੜੀ ਇਹ ਵਾਰ-ਵਾਰ ਗੱਲ ਹੀ ਤਾਂ ਆਉਂਦੀ, ਤੁਸੀਂ ਰਾਹ ਵਿੱਚ ਹੀ ਖੜ੍ਹੇ ਹੋ। ਇਹ ਸਵਾਲ ਦੱਸਦਾ ਹੈ ਕਿ ਤੂੰ ਅੰਮ੍ਰਿਤ ਤੋਂ ਬਿਨਾਂ ਅਧੂਰਾ ਹੈ, ਨਹੀਂ ਤੇ ਪਰਤ ਕੇ ਬੋਲਦਾ ਹੀ ਨਾ। ਮੈਂ ਤੈਨੂੰ ਕਿਹਾ ਵੀ ਮੈਨੂੰ ਹੋਰ ਕਿਸੇ ਧਰਮ ਦੀ ਲੋੜ ਹੈ? ਜਦੋਂ ਮੈਂ ਅੰਮ੍ਰਿਤ ਪਾਨ ਕਰ ਲਿਆ, ਗੁਰੂ ਵਾਲੇ ਬਣ ਗਏ, ਕਕਾਰ ਪਾ ਲਏ, ਤੇ ਮੈਂ ਹੋਰ ਨੂੰ ਪੁੱਛਦਾ ਫਿਰਾਂ ਜੀ ਨਾਮ ਲੈਣਾ ਚਾਹੀਦਾ ਕੰਨ 'ਚ, ਇਹਦਾ ਮਤਲਬ ਕੀ ਹੈ? ਮੈਨੂੰ ਇਹਦੇ ਉੱਤੇ ਤਸੱਲੀ ਕੋਈ ਨਹੀਂ ਆਈ। ਤੂੰ ਜਿਹੜਾ ਵਾਰ-ਵਾਰ ਅੰਮ੍ਰਿਤ ਬਾਰੇ ਪੁੱਛਣਾ, ਇਹਦਾ ਮਤਲਬ ਤੂੰ ਰਾਹ ਵਿੱਚ ਅਟਕਿਆ ਹੈ, ਤੂੰ ਅੱਧ ਵਿੱਚ, ਤੈਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ, ਨਹੀਂ ਤੇ ਅਧੂਰਾ ਤੂੰ ਪਿੱਛੇ ਜਾ ਰਿਹਾ। ਆਦਮੀ ਡੋਲਦਾ ਹੀ ਤਾਂ ਹੈ। ਜੇ ਪੂਰੇ ਗੁਰੂ ਦੀ ਬਖਸ਼ਿਸ਼ ਹੋ ਗਈ ਹੈ, ਉਹਦੇ ਅੰਦਰ ਇੱਕ ਚੀਜ਼ ਖੜੀ ਹੋ ਜਾਏਗੀ, ਉਹ ਕਹੇਗਾ ਹੁਣ ਹੋਰ ਕੁਝ ਨਹੀਂ, ਜੋ ਕੁਝ ਮੈਨੂੰ ਚਾਹੀਦਾ ਸੀ ਰਸਤਾ ਮੇਰੇ ਸਾਹਮਣੇ ਹੈ, ਹੁਣ ਸਿਰਫ ਤੁਰਨਾ ਬਾਕੀ ਬਚਿਆ ਹੈ। ਹਾਂ, ਇੱਥੇ ਮੈਂ ਬੇਨਤੀ ਕਰਾਂ, ਅੰਮ੍ਰਿਤ ਛਕਣ ਨਾਲ ਸਿਰਫ ਰਸਤਾ ਬਣਦਾ ਹੈ, ਮੰਜ਼ਿਲ ਨਹੀਂ ਆਉਂਦੀ, ਰਸਤਾ ਬਣਦਾ ਹੈ, ਰਸਤਾ ਜ਼ਰੂਰ ਬਣਦਾ ਹੈ, ਸਿਰਫ ਰਸਤਾ ਬਣੇਗਾ, ਤੁਰਨਾ ਬਾਕੀ ਏ। ਆਪਾਂ ਕਈ ਵਾਰੀ ਰਸਤੇ ਨੂੰ ਮੰਜ਼ਿਲ ਕਹਿ ਦਿੰਦੇ ਹਾਂ, ਸਾਡੇ ਵਿੱਚ ਬਹੁਤੇ ਕਹਿੰਦੇ ਨੇ ਪਏ ਮੰਜ਼ਿਲ ਆ ਗਈ ਜੀ। ਉੱਤੋਂ ਸਾਡੇ ਬੋਲਣ ਵਾਲੇ ਕਹਿੰਦੇ ਜੇ ਤੁਸੀਂ ਤੁਹਾਨੂੰ ਸੱਚਖੰਡ ਪਹੁੰਚ ਹੀ ਗਏ ਹੋ, ਭਾਵੇਂ ਬਾਣੀ ਪੜ੍ਹੋ ਭਾਵੇਂ ਨਾ ਕਮਾਓ, ਕੋਈ ਗੱਲ ਨਹੀਂ।
ਉਹ ਜੇਬਾਂ ਕੱਟਣ ਦਾ ਵਸੀਲਾ। ਸੱਚ ਜਿਹੜੀ ਗੱਲ ਇਹ ਹੈ ਵੀ ਅੰਮ੍ਰਿਤ ਛਕਣਾ ਸਿਰਫ ਮਾਰਗ ਬਣਿਆ, ਤੁਰੇਗਾ ਤੇ ਪਹੁੰਚ ਜਾਏਗਾ, ਨਹੀਂ ਤੇ ਮਾਰਗ ਵਿੱਚ ਦੂਸਰੇ ਵੀ ਖੜੇ ਨੇ ਤੇ ਆਪਾਂ ਵੀ ਖੜੇ ਹਾਂ, ਗੱਲ ਇੱਕੋ ਹੀ ਹੈ ਫਿਰ। ਇਸ ਕਰਕੇ ਇਹਦੇ ਵਿੱਚ ਫਰਕ ਨਹੀਂ। ਹਜ਼ੂਰ ਕਹਿੰਦੇ ਜਿੱਦਣ ਗੁਰਸਾਖੀ ਦਾ ਉਜਿਆਰਾ ਆ ਗਿਆ, ਉਦਣ ਡੋਲਣਾ ਖਤਮ, ਤਾਂ ਮਿਟਿਆ ਸਗਲ ਅੰਧਿਆਰਾ, ਅੰਦਰੋਂ ਹਨੇਰਾ ਮੁੱਕ ਜਾਏਗਾ।